ਬਹੁਤ ਅਮੀਰ ਬੰਦਾ ਕਈ ਦਿਨਾਂ ਤੋਂ ਗੁਰਦੁਆਰਾ ਸਹਿਬ ਆ ਰਿਹਾ ਸੀ ਉਹ ਭਾਈ ਸਾਹਿਬ ਨੂੰ ਵਾਰ-ਵਾਰ ਪੁੱਛ ਰਿਹਾ ਸੀ ਮੈਂ ਰਮਾਂਦਾ ਭੇਟ ਕਰਨਾ ਹੈ ਮੇਰੀ ਸਾਰੀ ਗੱਲ ਹੋ ਗਈ ਹੈ 4 ਲੱਖ ਰੁਪਏ ਦੇ ਵਿੱਚ ਸਾਰਾ ਸੈੱਟ ਤਿਆਰ ਹੋ ਕੇ ਆ ਜਾਣਾ ਹੈ ਬਸ ਤੁਸੀਂ ਮੈਨੂੰ ਰੰਗ ਦੱਸਣਾ ਹੈ ਮੈਨੂੰ ਕਿੰਨੇ ਦਿਨ ਹੋਗੇ ਤੁਹਾਡੇ ਕੋਲ ਆਉਂਦੇ ਆ ਭਾਈ ਸਾਹਿਬ ਵੀ ਕਹਿਣ ਲੱਗੇ ਕਹਿੰਦੇ ਕਿ ਸਰਦਾਰ ਸਾਹਿਬ ਜੀ ਮੈਂ ਰੋਜ਼ ਬੇਨਤੀ ਕਰਦਾ ਹੈ ਕਿ ਕੋਈ ਇਹੋ ਜਿਹਾ ਰੰਗ ਹੈ ਹੀ ਨਹੀਂ ਜਿਹੜਾ ਸਾਡੇ ਕੋਲ ਰਮਾਂਲੇ ਦਾ ਸੈੱਟ ਨਾ ਹੋਵੇ ਪੜੀਆਂ ਪਿਆਂ ਅੰਦਰ ਕਮਰੇ ਰਮਾਰੀਆਂ ਭਰੀਆਂ ਪਈਆਂ ਇੱਕ ਇੱਕ ਰੰਗ ਦੇ ਦੋ ਦੋ ਸੈਟ ਤਾਂ ਹੈ ਨੇ ਪਰ ਐਸਾ ਕੋਈ ਨਹੀਂ ਵੀ ਕੋਈ ਰੰਗ ਨਾ ਹੋਵੇ ਹਜੇ ਉਹ ਗੱਲਾਂ ਹੀ ਕਰ ਰਹੇ ਸਨ ਆਪਸ ਵਿੱਚ ਹੀ ਅਚਾਨਕ ਇੱਕ ਬੱਚਾ ਆਇਆ ਜੀਤੇ ਗੱਲ ਵਿੱਚ ਸਰੋਪਾ ਪਾਇਆ ਹੋਇਆ ਖੱਟੇ ਰੰਗ ਦਾ ਤੇ ਬੜੇ ਪਿਆਰ ਨਾਲ ਗੁਰੂ ਕਾਂਸੇਪ ਜੀ ਨੂੰ ਮੱਥਾ ਟੇਕ ਕੇ ਬਹੁਤ ਫੁੱਟ ਫੁੱਟ ਕੇ ਰੋਣ ਲੱਗ ਪਿਆ ਹੁਣ ਛੱਕ ਗੁਰੂ ਦੱਸੋ ਮੈਂ ਕੀ ਕਰਾਂ ਰੋਂਦੇ ਵੱਲ ਦੇਖ ਕੇ ਉਸ ਅਮੀਰ ਬੰਦੇ ਦਾ ਧਿਆਨ ਚਲਾ ਗਿਆ ਉਹਦੇ ਕੰਦੇ ਤੇ ਹੱਥ ਰੱਖ ਕੇ ਪਿਆਰ ਨਾਲ ਕਹਿਣ ਲੱਗਿਆ ਪੁੱਤ ਕਿਉਂ ਰੋ ਰਹੇ ਹੋ ਉਸੇ ਬੱਤੀ ਨੇ ਗੱਲ ਦਸੀ ਕਿੰਨੇ ਲਗੇ ਅੰਕਲ ਜੀ ਮੇਰੀ ਮਾਂ ਨੇ ਮੈਨੂੰ ਦੱਸਿਆ ਜਦ ਮੈਂ ਛੋਟਾ ਸਾ ਮੇਰੇ ਪਿਤਾ ਜੀ ਐਸੇ ਗੁਰਦੁਆਰਾ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਤੇ ਚੋਲਾ ਚੜਾਉਣ ਚਲੇ ਸਨ ਅਚਾਨਕ ਤਾਰ ਟੁੱਟ ਗਈ ਥੱਲੇ ਡਿੱਗ ਪਏ ਮੌਤ ਹੋ ਗਈ ਉਹਨਾਂ ਦੀ ਮੌਤ ਤੇ ਬਹੁਤ ਸਾਰੀ ਸੰਗਤ ਇਕੱਠੀ ਹੋਈ ਮੇਰੀ ਮਾਂ ਦੇ ਗਲ 'ਚ ਸਰੋਪਾ ਪਾ ਕੇ ਜਿਆਕਾਰੇ ਛੱਡ ਦਿੱਤੇ ਮੇਰੀ ਮਾਂ ਘਰ ਵਿੱਚ ਰਹਿੰਦੀਆਂ ਜਦੋਂ ਕਦੇ ਔਖੀ ਆਉਂਦੀ ਸਾਨੂੰ ਰੋਟੀ ਨਹੀਂ ਮਿਲਦੀ ਮੁਸ਼ਕਲਾਂ ਬਣਦੀਆਂ ਨੇ ਤਾਂ ਜਿੱਛ ਸਰੋਪੇ ਨੂੰ ਅੱਖਾਂ ਨਾਲ ਲਾ ਕੇ ਰੋ ਪੈਂਦੀ ਐ ਦੱਸੋ ਮੇਰੇ ਸਾਈਆਂ ਹੁਣ ਮੈਂ ਕਿੱਧਰ ਜਾਵਾਂ ਜ਼ਿੰਮੇਵਾਰੀਆਂ ਕਿਵੇਂ ਨਿਭਾਵਾਂ ਅੱਜ ਮੈਨੂੰ ਸਕੂਲੋਂ ਕੱਢ ਦਿੱਤਾ ਗਿਆ ਮੈਂ ਫੀਸ ਨਹੀਂ ਦੇ ਪਾਇਆ ਕਿੰਨੇ ਮਹੀਨੇ ਹੋ ਗਏ ਮਾਂ ਨੂੰ ਕਹਿੰਦੇ ਆਂ ਪਰ ਪੈਸੇ ਨਹੀਂ ਮੈਂ ਫੀਸ ਨਹੀਂ ਦੇ ਪਾਇਆ ਮੈਨੂੰ ਸਕੂਲੋਂ ਕੱਢ ਦਿੱਤਾ ਅੱਜ ਅੱਜ ਵੀ ਮੈਂ ਮਾਂ ਨੂੰ ਜਦੋਂ ਪੁੱਛਿਆ ਮਾਂ ਮੈਂ ਦੱਸਾਂ ਕਿਵੇਂ ਪੜਾਂਗਾ ਮੈਨੂੰ ਬੜਾ ਹੀ ਚਾਸੀ ਪੜ੍ਹਨ ਦਾ ਤੇ ਅੱਜ ਵੀ ਮੇਰੀ ਮਾਂ ਉਸ ਸਰੋਪਾ ਲੈ ਕੇ ਉਹਨੂੰ ਰੋਣ ਲੱਗ ਪਈ ਪਰ ਅੱਜ ਮੇਰੇ ਵੀ ਸਬਰ ਦਾ ਬੰਨ ਟੁੱਟ ਗਿਆ ਮੈਂ ਪੁੱਛਿਆ ਮਾਂ ਜਦ ਵੀ ਕੋਈ ਘਰ 'ਚ ਦੁੱਖ ਸੁੱਖ ਹੁੰਦਾ ਤੂੰ ਸਰੋਪੇ ਨੂੰ ਆਪਣੇ ਗਲ 'ਚ ਪਾ ਕੇ ਰੋਣ ਲੱਗ ਪੈਂਦੀ ਐ ਅੱਖਾਂ ਨੂੰ ਲਾ ਕੇ ਰੋਣ ਲੱਗ ਪੈਂਦੀ ਐ ਮੇਰੀ ਮਾਂ ਨੇ ਮੈਨੂੰ ਆਹ ਕਹਾਣੀ ਦੱਸੀ ਜਿਹੜੀ ਮੈਂ ਤੁਹਾਨੂੰ ਦੱਸੀ ਐ ਸੰਗਤਾਂ ਨੇ ਸਰੋਪਾ ਦੇ ਕੇ ਤਾਂ ਤੋੜ ਦਿੱਤਾ ਜਿਆਕਾਰ ਹੀ ਤਾਂ ਲਾ ਦਿੱਤੇ ਪਰ ਸਾਡੇ ਜੀਵਨ ਦੇ ਦੁੱਖ ਸੁੱਖ ਦਾ ਸਾਥੀ ਕੋਈ ਨਾ ਬਣਿਆ ਹੁਣ ਮੇਰੀ ਫੀਸ ਨਹੀਂ ਦਿੱਤੀ ਕਿਸੇ ਨੇ ਤੇ ਮੈਂ ਅੱਜ ਸਕੂਲੋਂ ਹਟ ਗਿਆ ਮੈਨੂੰ ਅੱਜ ਪਤਾ ਲੱਗਿਆ ਮਾਂ ਦੀ ਦਰ ਉਸੇ ਵੇਲੇ ਅਮੀਰ ਨੇ ਉਹ ਕੋਤੀ ਵਿੱਚ ਚੁਕਿਆ ਮੱਥਾ ਚੁੰਮਿਆ ਕੰਢ ਕੇ ਤੁਨ ਗੁਰੂ ਗ੍ਰੰਥ ਸਾਹਿਬ ਜੀ ਮੈਂ ਤਾਂ ਭਾਈ ਸਾਹਿਬ ਨੂੰ ਪੁੱਛਦਾ ਸੀ ਰੋਜ ਕਿਹੜੇ ਰੰਗ ਦਾ ਰੁਮਾਲਾ ਦੇਆ ਇਹਨਾਂ ਨੇ ਤਾਂ ਮੈਨੂੰ ਨਹੀਂ ਦੱਸਿਆ ਪਰ ਮੈਨੂੰ ਗੁਰੂ ਗੰਨ ਸਾਹਿਬ ਜੀ ਤੁਸੀਂ ਦੱਸ ਦਿੱਤਾ ਮੈਨੂੰ ਕਿਹੜੇ ਰੰਗ ਦਾ ਰੁਮਾਲਾ ਦੇਣਾ ਚਾਹੀਦਾ ਮੈਨੂੰ ਅੱਜ ਪਤਾ ਲੱਗਿਆ ਪੁੱਤ ਵੇ ਮੈਂ ਹੁਣ ਉਹ 4-4 ਲੱਖ ਰੁਪਏ ਦੇ ਰੁਮਾਲੇ ਨਹੀਂ ਚੜਾਉਣੇ ਹੁਣ ਮੈਂ ਅੱਜ ਤੋਂ ਬਾਅਦ ਤੇਰੀ ਫੀਸ ਦੇਾਂਗਾ ਅਤੇ ਤੇਰੀ ਮਾਂ ਨੂੰ ਆਪਣੀ ਭੈਣ ਜਾਣ ਕੇ ਆਪਣੇ ਕੰਮ ਤੇ ਰੱਖਾਂਗਾ ਨਾਲੇ ਤੁਸੀਂ ਸੁਖ ਦੀ ਰੋਟੀ ਖਾਵੋ ਨਾਲੇ ਪੁੱਤ ਵੇ ਤੂੰ ਪੜ ਕੇ ਕਿਸੇ ਵੇਲੇ ਸ਼ਕੀ ਦਾ ਨਾਂ ਚ ਮਕਾਮੀ ਮੈਂ ਅੱਜ ਤੋਂ ਬਾਅਦ ਰੁਮਾਲੇ ਨਹੀਂ ਅੱਜ ਤੋਂ ਬਾਅਦ ਕਿਸੇ ਬੱਚੇ ਦੀ ਫੀਸ ਦੇ ਕੇ ਉਹਦੇ ਅਥਰੂ ਪੁੰਝ ਕੇ ਮੈਨੂੰ ਅੱਜ ਪਤਾ ਲੱਗਿਆ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵੀ ਆਪਣੇ ਬਚਪਨ ਵਿੱਚ ਕਿਸੇ ਗਰੀਬ ਦੇ ਘਰ ਵਿੱਚ ਪਾਇਆ ਹੋਇਆ ਚੋਲਾ ਆਪਣਾ ਲਾ ਕੇ ਜਦੋਂ ਪਾਇਆ ਸੀ ਤਾਂ ਮੈਨੂੰ ਸਾਨੂੰ ਸਮਝ ਨਹੀਂ ਲੱਗ ਸਕੀ ਅੱਜ ਪਤਾ ਲੱਗਿਆ ਭਈ ਇਹ ਨੇਰੇ ਗੁਰੂ ਨੂੰ ਰੁਮਾਲੇ ਚੜਾਈ ਜਾਂਦੇ ਨਾਲੋਂ ਕਿਤੇ ਜਿਆਦਾ ਚੰਗਾ ਹੈ ਅਸੀਂ ਕਿਸੇ ਗਰੀਬ ਦੀ ਸ਼ਰ ਲਈਏ ਕਿਸੇ ਬੱਚੇ ਦੀ ਫੀਸ ਭਰੀਏ ਜਿੱਥੇ ਲੋੜ ਹੈ ਰਮਾਲਾ ਸੇ ਭੇਟ ਕਰੋ ਬਹੁਤ ਮੁਬਾਰਕ ਪਰ ਜੇ ਇਤਨੇ ਰਮਾਲੇ ਭੇਟ ਕਰ ਰਹੇ ਹੈ ਜੁਟੇ ਪਾਸੇ ਸਾਡੀ ਕੌਮ ਦੇ ਬੱਚੇ ਸਹਿਕਦੇ ਨਹੀਂ ਪੜਨ ਵਾਸਤੇ ਕਿਸੇ ਉੱਚ ਪਦਵੀਆਂ ਤੇ ਜਾਣ ਵਾਸਤੇ ਅੱਜ ਸਾਡਾ ਫਰਜ ਬਣਦਾ ਹੈ ਆਪਣੇ ਆਪ ਨੂੰ ਸੋਚੀਏ ਵਿਚਾਰੀਏ ਸਭ ਸੇਵਾ ਕੀਤੀ ਸਫਲ ਹੈ ਜਿਤ ਸਤਗੁਰ ਕਾ ਮਨ ਮੰਨੇ ਉਹ ਸੇਵਾ ਕਰੀਏ ਜਿਦੇ ਨਾਲ ਸਤਗੁਰੂ ਦਾ ਮਨ ਮੰਨ ਜਾਏ ਮੈਨੂੰ ਲੱਗਦਾ ਹੈ ਕਿ ਕਿਸੇ ਗਰੀਬ ਬੱਚੇ ਦੀ ਬਾਹ ਪਕੜ ਲੈਣੀ ਗੁਰੂ ਨੂੰ ਰਮਾਲਾ ਭੇਟ ਕਰਨ ਤੋਂ ਬਜਾਏ ਇਸ ਕੰਮ ਦੇ ਵਿੱਚ ਸਹਾਇੀ ਹੋਣਾ ਗੁਰੂ ਜੀ ਦਾ ਮਨਪੋ ਤਾਂ ਮੰਨ ਜਾਏਗਾ। ਭੁੱਲਾਂ ਦੀ ਖਿਮਾ ਜੀ। ਪਿਆਰ ਨਾਲ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।